ਆਈ ਚਰਨ ਸੋਭਾ, ਕਾਰਜ ਆਇਆ ਰਾਸੇ।
ਬਾਬਾ ਜੀ ਲੱਗ ਰਹੇ ਆ।
ਹਾਂਜੀ, ਮਿਹਰਬਾਨੀ ਭਾਜੀ।
ਸੀਨਾ, ਸੀਨਾ ਕਾ ਸੀਨਾ।
ਬਾਬੇ ਕੇ ਮੁੰਡੇ ਦਾ ਕੈਨੇਡਾ ਗਿਆ ਵਾ, ਉਰਾ ਉਰਾ ਆਵੇਗਾ ਵਿਆਹ ਕਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਸ਼ਾਮ ਕੇ ਵੱਜ ਰਹੇ ਆ 7, ਨਿਤਨੇਮ ਦਾ ਟਾਈਮ ਹੋ ਰਿਹਾ। ਬਾਬਾ ਲੱਗ ਰਿਹਾ ਨਿਤਨੇਮ ਪਾ।
ਰਾਮ ਰੂਪ ਤਮਾਸੀ ਸੇ ਧੰਨ ਸੇ ਧੰਨ ਜਿਨ ਹਰਿ ਧਿਆਇਆ। ਬਾਜੇ ਪੰਜ ਸਾਜ ਕੀ ਘਾੜ ਸਤਾਜੈ, ਘਾੜ ਸਤਾਜੈ ਸ਼ਬਦ ਵਾਜੇ, ਲਾਲਾ ਜਿਤ ਕਰ ਧਾਰਿਆ। ਪੰਜ ਦੂਤ ਤਿਸ ਸਾਹਿਬ ਦੀ
ਟੇਕ, ਨਾਨਕ ਮਨੈ ਮਾਹੇ।
ਨਾਨਕ ਜਿਸ ਸਿਮਰਤ ਸੁਖ ਹੋਏ, ਸਗਲੇ ਦੂਖ ਜਾਹੇ।
ਹੋਏ ਸਗਲੇ ਦੁਖ ਜਾਹੇ। ਸਾਹਿਬ ਤਹਾਂ ਤਹਾਂ ਰਖੀਐ ਰਿਐਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ।
ਵਚਨ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਗਲੇ ਦੁਖ ਵਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਡਿਠੈ ਜਾਹਿ ਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਸਿੱਖਾਂ ਕੀ ਘਾਲ ਜਿਨ ਹਰ ਨਾਮ ਧਿਆਵਾ। ਨਿਤਨੇਮ ਕੇ ਪੈ ਗਏ ਭੋਗ। ਅੱਜ ਪਲਾਨ ਆਇਓ ਦਰਬਾਰ ਸਾਹਿਬ ਧੋਣੇ ਦਾ ਸਾਰਾ। ਸਾਰੇ ਚੱਦਰਾਂ ਚੁੱਦਰਾਂ ਪਹਿਲਾਂ ਤਾਰਾਂ ਉਰੇ ਤੇ, ਉਹ ਜਿਹੜੀ ਚੱਦਰਾਂ ਪਈਆਂ ਉਹ ਵੀ ਬਾਹਰ ਰੱਖਾਂ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ।
ਸਰਫ ਐਕਸਲ ਤੋਂ ਕਰਦੀ ਆ ਸਾਰਾ, ਮਤਲਬ ਸਰਫ ਛਿੜਕਦੀ ਆ। ਹਾਂ, ਤੇ ਸੰਨ ਹੋ ਰਹੀ ਹੈ ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ।
ਦਰਬਾਰ ਸਾਹਿਬ ਤੇ ਪਾਣੀ ਤੋਂ ਕੱਢਦੀ ਆ। ਹਰਮਨ ਵੀ ਆ ਗਿਆ ਤਾਂ ਬਾਹਰ ਜ਼ੋਰਦਾਰ ਮੀਂਹ ਪੈ ਗਿਆ, ਦਿਖਾਵਾਂ।
ਵਾਹਿਗੁਰੂ
ਇਹ ਤੋਂ ਘੱਟ ਹੋ ਗਿਆ, ਪਹਿਲਾਂ ਬਹੁਤ ਮੀਂਹ ਪੈ ਗਿਆ ਤਾ।
ਸਤਿਨਾਮ ਸਤਿਨਾਮ
9 ਵੱਜ ਗਏ, ਬਾਹਰ ਜ਼ੋਰਦਾਰ ਮੀਂਹ ਪੈ ਰਿਹਾ ਬਹੁਤ ਜ਼ਿਆਦਾ।
ਵਾਹਿਗੁਰੂ ਵਾਹਿਗੁਰੂ ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ
ਬੁਝਾਵਾਂ ਲਾਈਟਾਂ, ਚਲਾਂ ਫਿਰ, 10 ਵੱਜਣੇ ਵਾਲੇ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਕੇ ਵੱਜ ਗਏ ਤੇ 9, ਆ ਗਏ ਤੇ ਗੁਰੂ ਘਰ। ਰਾਤ ਬਲੌਗ ਕੀ ਐਂਡਿੰਗ ਨਹੀਂ ਹੋਈ ਤੀ, ਕਿਉਂਕਿ ਥੋੜ੍ਹੀ ਜਿਹੀ ਕਲਿੱਪ ਤੀ 5-6 ਮਿੰਟ ਕੀ, ਆਪਾਂ ਚੁਪਹਿਰਾ ਸਾਹਿਬ ਕੇ ਵਿੱਚੋਂ ਹੀ ਪਾ ਦੇਂਗੇ ਉਹ ਕਲਿੱਪ। ਬਾਬਾ ਜੀ ਲੱਗ ਰਹੇ ਆ।
ਗੱਠੇ ਚੀਰ ਦੀ ਆਪਾਂ ਨੇ। ਅੱਜ ਲੰਗਰ ਬਣਾਵੇਂਗੇ ਖਿਚੜੀ ਅਰ ਦਹੀਂ।
क्या नमकीन चौल? खिचड़ी।
ਗੁਰਜਿੰਦਰ ਵੀ ਆ ਗਿਆ। क्या हाल है? ਓ ਦੇਖ ਇੱਧਰ ਫਿਰ, ਕਿੱਧਰ? ਅਰਬਨ ਚਾਚਾ ਵੀ ਆ ਗਿਆ। ਚਾਚੇ, ਸਾਰੀ ਨੀਂਦ ਮਾ ਉੱਠ ਕੇ ਆਏ ਮੈਨੂੰ ਲੱਗ ਰਿਹਾ ਅੱਜ। ਸੀਨਾ, ਸੀਨਾ ਆ ਗਿਆ, ਸੀਨਾ। 10 ਵੱਜ ਗਏ, ਚੁਪਹਿਰਾ ਸਾਹਿਬ ਵੀ ਸ਼ੁਰੂ ਹੋਣੇ ਵਾਲਾ। ਸਹਸ ਸਿਆਣਪਾ ਲੱਖ। ਹੋ ਗਈ ਸਮਾਪਤੀ ਚੁਪਹਿਰਾ ਸਾਹਿਬ ਕੀ, ਲੰਗਰ ਚੱਲ ਗਿਆ।
ਬਾਬੇ ਕੇ ਮੁੰਡੇ ਦਾ ਕੈਨੇਡਾ ਗਿਆ ਵਾ। ਉਰਾ ਆਵੇਗਾ ਵਿਆਹ ਕਰਾ।
ਚੁਪਹਿਰਾ ਸਾਹਿਬ ਹੋ ਗਿਆ ਸਮਾਪਤ। ਧੋ ਦੀਏ ਬਰਾਂਡੇ ਬਰੂੰਡੇ ਵੀ ਸਾਰੇ, ਸਾਰੇ ਧੋ ਦੀਏ। ਚਲਾਂ ਘਰਾਂ, ਮਿਲਾਂ ਸ਼ਾਮ ਟਾਈਮ ਆਪ ਨੂੰ। ਸ਼ਾਮ ਕੇ ਵੱਜ ਗਏ 6। ਨਿਤਨੇਮ ਕੇ ਪੈ ਗਏ ਭੋਗ ਜੀ। ਮਿਲਾਂ ਨੈਕਸਟ ਵੀਡੀਓ ਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜ਼ਰੂਰੀ ਬੇਨਤੀ ਹੋਰ ਹੈ ਵੀ ਜਿਹੜਾ ਜਿਹੜਾ ਵੀ ਆਪਣੀ ਵੀਡੀਓ ਦੇਖਾ, ਵੱਧ ਤੇ ਵੱਧ ਲਾਈਕ, ਸ਼ੇਅਰ, ਕਮੈਂਟ ਕਰੇ ਕਰੋ। ਇੱਕ ਵੱਧ ਤੇ ਵੱਧ ਗੁਰੂ ਘਰ ਆਏ ਕਰੋ, ਜਿੰਨਾ ਹੋ ਸਕਾ ਨਾਮ ਸਿਮਰਨ ਜਾਪ ਕਰੇ ਕਰੋ। ਨਹੀਂ ਗੁਰੂ ਘਰ ਆਇਆ ਜਾਂਦਾ, ਆਪਣੇ ਘਰਾਂ ਬੈਠ ਕੇ 5 ਜਾਂ 10 ਮਿੰਟ ਜ਼ਰੂਰ ਜਾਪ ਕਰੇ ਕਰੋ।